ਇੱਕ ਨੌਜਵਾਨ ਸਵੇਰ ਵੇਲੇ ਹੀ ਪਿੰਡ ਦੇ ਵਿੱਚ ਬਣੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ ਤੇ ਇਸ ਤੋਂ ਬਾਅਦ ਕਾਫੀ ਹੰਗਾਮਾ ਵੇਖਣ ਨੂੰ ਮਿਲਿਆ ਤੇ ਲੋਕ ਇਕੱਠੇ ਹੋ ਗਏ ਤੇ ਪੁਲਿਸ ਨੂੰ ਵੀ ਇਸ ਦੀ ਜਾਣਕਾਰੀ ਦਿੱਤੀ ਗਈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਨੌਜਵਾਨ ਨੂੰ ਸਮਝਾਇਆ ਗਿਆ ਤੇ ਟੈਂਕੀ ਤੋਂ ਹੇਠਾਂ ਉਤਾਰਿਆ ਗਿਆ। ਮਾਮਲਾ Fazilka ਦੀ ਸਬ ਡਿਵੀਜ਼ਨ ਜਲਾਲਾਬਾਦ ਦੇ ਥਾਣਾ ਵੈਰੋਕਾ ਅਧੀਨ ਪੈਂਦੇ ਪਿੰਡ ਕਾਠਗੜ੍ਹ ਦਾ ਹੈ, ਜਿੱਥੇ ਕਿ ਇਹ ਨੌਜਵਾਨ ਸਵੇਰ ਵੇਲੇ ਹੀ ਪਾਣੀ ਦੀ ਟੈਂਕੀ ਤੇ ਚੜ੍ਹ ਗਿਆ ਤੇ ਬਾਅਦ ਵਿੱਚ ਪੁਲਿਸ ਵੱਲੋਂ ਉਸ ਨੂੰ ਹੇਠਾਂ ਉਤਾਰਿਆ ਗਿਆ ਤੇ ਇਸ ਦੇ ਬਾਅਦ ਹੁਣ ਪੁਲਿਸ ਵੱਲੋਂ ਇਸ ਦੇ ਪਿੱਛੇ ਦੀ ਕਹਾਣੀ ਦੱਸੀ ਗਈ ਹੈ ਤੇ ਅਧਿਕਾਰੀਆਂ ਦੇ ਮੁਤਾਬਿਕ ਪਰਿਵਾਰਕ ਮੈਂਬਰਾਂ ਦੇ ਨਾਲ ਆਪਣੇ ਜਾਇਦਾਦ ਦੇ ਝਗੜੇ ਨੂੰ ਲੈ ਕੇ ਨੌਜਵਾਨ ਪਾਣੀ ਵਾਲੀ ਟੈਂਕੀ ਤੇ ਚੜ੍ਹਿਆ ਸੀ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਵਿੱਚ ਪੈ ਕੇ ਮਾਮਲੇ ਨੂੰ ਸੁਲਝਾਇਆ ਗਿਆ ਹੈ ਤੇ ਪਰਿਵਾਰਕ ਮੈਂਬਰ ਉਸ ਨੂੰ ਜ਼ਮੀਨ ਦੇ ਵਿੱਚੋਂ ਹਿੱਸਾ ਦੇਣ ਲਈ ਰਾਜ਼ੀ ਹੋ ਗਏ ਨੇ।
ਸੋਸ਼ਲ ਮੀਡੀਆ ਦੇ ਉੱਤੇ ਅੱਜ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਜਸਪਾਲ ਸਿੰਘ ਸਨ of ਸੋਮਾ ਸਿੰਘ, ਜੋ ਕਿ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਗਿਆ, ਥਾਣਾ ਵੈਰੋਕੇ ਲੱਗਦਾ, ਡਿਸਟ੍ਰਿਕਟ Fazilka, ਤੇ ਪੁਲਿਸ ਨੇ ਜਿਹੜਾ ਮੌਕੇ ਤੇ ਜਾ ਕੇ ਸਾਰੀ ਜਿਹੜੀ ਹੈ ਗੱਲਬਾਤ ਕੀਤੀ, ਉਹਦੇ ਨਾਲ ਵਾਰਤਾਲਾਪ ਜਸਪਾਲ ਸਿੰਘ ਨਾਲ ਕੀਤੀ ਤੇ ਵੀ ਉਹਦੀ ਕੀ ਗੱਲ ਹੈ, ਕਿਉਂ ਉੱਤੇ ਮਤਲਬ ਇਹ ਚੜ੍ਹਿਆ, ਤੇ ਬੜੀ ਸੂਝ-ਬੂਝ ਦੇ ਨਾਲ ਹੀ ਉਹਦੇ ਨਾਲ ਗੱਲਬਾਤ ਤੋਂ ਬਾਅਦ ਉਹਨੂੰ ਥੱਲੇ ਜਿਹੜਾ ਉਹ ਉਤਾਰ ਲਿਆ ਗਿਆ। ਤੇ ਜਿਹੜਾ ਗੱਲਬਾਤ ਇਹ ਸੀ ਕਿ ਉਹਦਾ ਜਿਹੜਾ ਫਾਦਰ ਸੋਮਾ ਸਿੰਘ ਹੈ, ਉਹਦੇ ਕੋਲੇ 14 15 ਮਰਲੇ ਜਿਹੜੀ ਉਹਦੀ ਪ੍ਰਾਪਰਟੀ ਹੈ, ਇਹ ਉਹਦੇ ਚੋਂ ਹਿੱਸਾ ਮੰਗ ਰਿਹਾ ਵੀ ਮੇਰੀ ਜਿਹੜੀ ਇੱਕ ਘਰ ਮੇਰੀ ਛੋਟੀ ਬੱਚੀ ਹੈ ਤੇ ਇਹੀ ਘਰ ਦੇ ਵਿੱਚੋਂ ਇਕੱਲਾ ਮੈਰਿਡ ਹੈ ਤੇ ਬਾਕੀ ਜਿਹੜੇ ਹੈ ਇੱਕ ਅਨਮੈਰਿਡ ਹੈ ਜਿਹੜਾ ਇਹਦਾ ਭਰਾ ਆ ਤੇ ਇੱਕ ਭੈਣ ਹੈ, ਉਹ ਵੀ ਅਨਮੈਰਿਡ ਹੈ। ਤੇ ਜਿਹੜਾ ਹਸਬੈਂਡ, ਜਿਹੜਾ ਇਹਦਾ ਫਾਦਰ ਹੈ, ਉਹ ਇਹਨਾਂ ਦੀ ਆਪਸ 'ਚ ਹੁਣ ਗੱਲਬਾਤ ਉਹ ਮੰਨ ਗਿਆ ਕਿ ਮੈਂ ਇਹਦਾ ਜਿਹੜਾ ਹਿੱਸਾ ਦੇ ਦਿੰਦਾ ਤੇ ਹੁਣ ਇਹਨਾਂ ਦੀ ਆਪਸ ਦੇ ਵਿੱਚ ਕੋਈ ਵੀ ਜਿਹੜੀ ਹੈ ਕੋਈ ਲੜਾਈ ਵਾਲਾ ਜਾਂ ਕੋਈ ਹੋਰ ਗੱਲਬਾਤ ਹੁਣ ਨਹੀਂ ਰਹੀ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।